ਯੂਟਿਊਬਰ ਆ ਕੋਈ YouTube ਤੇ, ਉਹਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਕਿ ਸੁਖਬੀਰ ਬਾਦਲ ਨੇ ਸ਼ਰਾਬ ਪੀ ਕੇ ਜਿਹੜਾ ਪਟਿਆਲਾ ਦੇ ਐਸਐਸਪੀ ਨੂੰ ਧਮਕੀ ਦਿੱਤੀ, ਤੇ ਇਹ ਯੂਟਿਊਬਰ ਨੇ ਆਪਣੇ ਥੰਬਨੇਲ ਉੱਪਰ ਵੀ ਜਿਹੜਾ ਸ਼ਰਾਬ ਦੀ ਬੋਤਲ ਵੀ ਉਹ ਲਗਾਈ ਹੋਈ ਆ, ਤੇ ਉਸ ਤੋਂ ਇਲਾਵਾ ਸੁਖਬੀਰ ਬਾਦਲ ਦੀ ਫੋਟੋ ਵੀ ਆ ਤੇ ਐਸਐਸਪੀ ਵਰੁਣ ਸ਼ਰਮਾ ਦੀ ਫੋਟੋ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਧਿਆਨ ਦੇ ਨਾਲ ਤੁਹਾਨੂੰ ਮੈਂ ਚਾਰ ਮੁੱਦਿਆਂ ਦੇ ਜਿਹੜੇ ਅਹਿਮ ਤੇ ਜਿਹੜਾ ਗੱਲਬਾਤ ਕਰਾਂਗਾ, ਕੱਲੀ ਕੱਲੀ ਗੱਲ ਦੱਸਾਂਗਾ, ਤੇ ਬਹੁਤੇ ਜਿਹੜੇ ਕਿ ਦੁਖਦਾਈ ਮੁੱਦੇ ਵੀ ਇਹਦੇ ਵਿੱਚ ਆ, ਤੇ ਉਹਨਾਂ ਤੇ ਸਾਰਿਆਂ ਤੇ ਆਪਾਂ ਨਜ਼ਰ ਮਾਰਾਂਗੇ। ਤੁਸੀਂ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਭ ਤੋਂ ਪਹਿਲਾਂ ਮੈਂ ਗੱਲ ਕਰਦਾ, ਦੇਖੋ ਕਿ ਹਰ ਇੱਕ ਬੰਦੇ ਦੇ ਗਿਲੇ ਸ਼ਿਕਵੇ ਤੇ ਵਿਚਾਰ ਨਹੀਂ ਰਲਦੇ, ਉਹ ਵੱਖਰੀ ਗੱਲ ਆ। ਕਿਸੇ ਨਾਲ ਵਿਚਾਰ ਨਹੀਂ ਰਲਦੇ, ਉਹਦਾ ਵਿਰੋਧ ਕਰਨਾ ਉਸ ਹਿਸਾਬ ਦੇ ਨਾਲ ਕਰੋ। ਪਰ ਇੱਥੋਂ ਤੱਕ ਕਿ ਕਈ ਲੋਕ ਗਿਰ ਚੁੱਕੇ ਆ ਤੇ ਇੱਕ ਬਹੁਤ ਮੰਦਭਾਗੀ ਮੈਂ ਕਹੂੰਗਾ ਇਸ ਗੱਲ ਨੂੰ, ਬੇਸ਼ੱਕ ਉਹ ਸਾਡੇ ਵਿਚਾਰ ਮਤਭੇਦ ਕਿਸੇ ਸਿੱਖ ਦੇ ਨਾਲ ਨਹੀਂ ਰਲਦੇ ਜਾਂ ਕਿਸੇ ਸਿੱਖ ਜਥੇਬੰਦੀ ਦੇ ਨਾਲ ਨਹੀਂ ਰਲਦੇ, ਪਰ ਉਹਨਾਂ ਨੂੰ ਜਿਹੜਾ ਕਿ ਐਡਾ ਵੱਡਾ ਉਹਦੇ ਉੱਪਰ ਇੱਕ ਇਲਜ਼ਾਮ ਲਾਉਣਾ, ਮੈਂ ਕਹਿਣਾ ਕਿ ਬਹੁਤ ਹੀ ਗੰਭੀਰਤਾ ਵਾਲਾ ਮੁੱਦਾ ਗਾ, ਇੱਥੇ ਚਰਚਾ ਵੀ ਜਿਹੜੀ ਹੋਊਗੀ। ਹੁਣ ਇੱਕ ਯੂਟਿਊਬਰ ਆ ਕੋਈ YouTube ਤੇ, ਉਹਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਕਿ ਸੁਖਬੀਰ ਬਾਦਲ ਨੇ ਸ਼ਰਾਬ ਪੀ ਕੇ ਜਿਹੜਾ ਪਟਿਆਲਾ ਦੇ ਐਸਐਸਪੀ ਨੂੰ ਧਮਕੀ ਦਿੱਤੀ, ਤੇ ਇਹ ਯੂਟਿਊਬਰ ਨੇ ਆਪਣੇ ਥੰਬਨੇਲ ਉੱਪਰ ਵੀ ਜਿਹੜਾ ਸ਼ਰਾਬ ਦੀ ਬੋਤਲ ਵੀ ਉਹ ਲਗਾਈ ਹੋਈ ਆ, ਤੇ ਉਸ ਤੋਂ ਇਲਾਵਾ ਸੁਖਬੀਰ ਬਾਦਲ ਦੀ ਫੋਟੋ ਵੀ ਆ ਤੇ ਐਸਐਸਪੀ ਵਰੁਣ ਸ਼ਰਮਾ ਦੀ ਫੋਟੋ ਵੀ ਆ। ਮੈਂ ਇਹ ਬੜੀ ਨਿੰਦਣਯੋਗ ਗੱਲ ਆ, ਬੜਾ ਇਹ ਜਿਹੜਾ ਇਹ ਲੋਕ ਚੰਦ ਵਿਊਆਂ ਦੀ ਖਾਤਰ ਆ ਆਪਣਾ ਜਿਹੜਾ ਕਿ ਦੀਨ ਇਮਾਨ ਸਭ ਕੁਝ ਵੇਚ ਦਿੰਦੇ ਆ। ਤੁਹਾਡੇ ਵਿਚਾਰ ਕਿਸੇ ਨਾਲ ਨਹੀਂ ਰਲਦੇ ਤਾਂ, ਪਰ ਜਿਹੜਾ ਐਡਾ ਵੱਡਾ ਜ਼ਹਿਰ ਉਗਲਣਾ, ਮੈਂ ਕਹਿਣਾ ਬਹੁਤ ਹੀ ਘਾਤਕ ਆ ਤੇ ਬਹੁਤ ਹੀ ਮਾੜਾ ਗਾ। ਇਹ ਕਦੇ ਨਹੀਂ ਹੋਣਾ ਚਾਹੀਦਾ ਇਹੋ ਜਿਹੀਆਂ ਗੱਲਾਂ, ਤੇ ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੀਆਂ ਪੈਣ। ਮੈਂ ਇਸ ਦੀ ਨਿੰਦਾ ਕਰਦਾ ਤੇ ਮੈਂ ਅੱਜ ਉਸ ਲੋਕਾਂ ਨੂੰ ਵੀ ਪੁੱਛਣਾ ਚਾਹਣਾ ਕਿ ਤੁਹਾਡੇ ਕੋਲੇ ਕੀ ਸਬੂਤ ਆ? ਇੱਕ ਗੁਰਸਿੱਖ ਦੇ ਲਈ, ਚਾਹੇ ਉਹ ਅਕਾਲੀ ਆ, ਚਾਹੇ ਉਹਦੇ ਲੱਖ ਮਾੜੇ ਕੰਮ ਕੀਤੇ ਆ, ਉਹ ਲੱਖ ਉਹਨੇ ਮਾੜੇ ਗੁਨਾਹ ਕੀਤੇ ਆ, ਉਹਦੇ ਅਸੀਂ ਵੀ ਤੁਸੀਂ ਵੀ ਸਾਰੇ ਭੰਡਦੇ ਆ। ਭਾਈ ਜਿਹੜਾ ਮਾੜਾ ਕਰਦਾ ਉਹਨੂੰ ਮਾੜਾ ਕਹਿਣੇ ਆ, ਪਰ ਇਹ ਜਿਹੜਾ ਆਪਣੇ ਕੋਲੋਂ ਗੱਲ ਬਣਾ ਲੈਣੀ, ਗੁਰਸਿੱਖ ਲਈ ਜਿਹੜੇ ਇਹ ਸ਼ਬਦ ਵਰਤੇ ਜਾਣੇ ਤੇ ਅਤਿ ਨਿੰਦਣਯੋਗ ਆ, ਤੇ ਇਸ ਤੋਂ ਘਟੀਆ ਸ਼ਬਦ ਹੋਰ ਕੀ ਹੋ ਸਕਦੇ ਆ। ਦੂਸਰੀ ਨਾਲ ਹੀ ਦੀ ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਏ ਦੇ ਨਾਲ।
ਉਹਦੇ ਨਾਲ ਦੇਖੋ ਡੇਰਾ ਮੁਖੀ ਨੇ ਸਾਰਿਆਂ ਨੂੰ ਪਤਾ ਕਿ ਉਹ ਉੱਥੇ ਜੇਲ੍ਹ 'ਚ ਮਿਲ ਕੇ ਆਏ ਆ। ਸਾਰਾ ਮੀਡੀਆ ਨੇ ਜਿਹੜਾ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਲਾਈਆਂ ਤੇ ਅੱਜ ਮਜੀਠੀਏ ਦਾ ਜਿਹੜਾ ਗਨੀਵ ਕੌਰ ਮਜੀਠੀਆ, ਉਹਦਾ ਮੈਂ ਬਿਆਨ ਸੁਣ ਰਿਹਾ ਸੀ, ਉਹ ਕਹਿੰਦੀ ਸਾਡੇ ਬੜੇ ਧੰਨ ਭਾਗ ਸਾਡੇ ਕੋਲ ਮਹਾਰਾਜ ਜੀ ਚੱਲ ਕੇ ਆਏ, ਤਾਂ ਅਸੀਂ ਸਾਡੀ ਇੰਨੀ ਔਕਾਤ ਨਹੀਂ ਸੀ ਕਿ ਸਾਨੂੰ ਮਹਾਰਾਜ ਜੀ ਦਰਸ਼ਨ ਦੇ ਦੇਣ। ਜਾਣੀ ਕਿ ਹੁਣ ਆਪਾਂ ਇਹ ਤਾਂ ਕਹਿ ਸਕਦੇ ਆ ਕਿ ਕੀ ਇਹ ਅਕਾਲੀਆਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਉਹ ਦੇਹਧਾਰੀ ਗੁਰੂ ਵੱਡੇ ਲੱਗਣ ਲੱਗ ਪਏ? ਇਹ ਕਹਿ ਸਕਦੇ ਆ ਕਿ ਮਜੀਠੀਏ ਦੇ ਨਾਲ ਆ ਕਿ ਉਹਦੀ ਲੱਖ ਰਿਸ਼ਤੇਦਾਰੀ ਹੋਵੇ, ਇੱਕ ਪਾਸੇ ਜੇਕਰ ਬੰਦਾ ਕਹਿੰਦਾ ਕਿ ਮੈਂ ਭਾਈ ਉਸ ਪ੍ਰਮਾਤਮਾ ਦੇ ਲੜ ਲੱਗਿਆ, ਜੋ ਪ੍ਰਮਾਤਮਾ ਕਹਿੰਦਾ, ਪਤਾ ਨਹੀਂ ਉਹਨਾਂ ਦਾ ਕਿਹੜਾ ਰੱਬ ਆ, ਕਿਹਨੂੰ ਮੰਨਦੇ ਆ। ਚਲੋ ਖੈਰ, ਗੱਲ ਆਪਾਂ ਕਰਦੇ ਆ ਕਿ ਉਹ ਮਜੀਠੀਏ ਨੂੰ ਮਿਲ ਕੇ ਆਏ ਆ, ਪਰ ਇੱਕ ਇਹ ਸਭ ਤੋਂ ਵੱਡੀ ਗੱਲ ਲੋਕਾਂ ਵੱਲੋਂ ਕਹੀ ਜਾ ਰਹੀ ਆ ਕਿ ਇੱਕ ਨਸ਼ੇ ਤਸਕਰ ਨੂੰ ਮਿਲਣਾ ਕਿ ਜਿਹੜਾ ਕਿ ਇਹ ਵਿਚੋਲ ਵਿਚੋਲਗੀ ਕਰ ਰਿਹਾ ਹੈਗਾ, ਜਿਹੜਾ ਕਿ ਡੇਰਾ ਬਿਆਸ ਵਾਲਾ। ਇਹ ਵੱਡੇ ਸਵਾਲ ਜਿਹੜੇ ਲੋਕਾਂ ਵੱਲੋਂ ਚੁੱਕੇ ਜਾ ਰਹੇ ਆ। ਹੁਣ ਡੇਰਾ ਬਿਆਸ ਵਾਲੇ ਤੇ ਬੜੇ ਬੜੇ ਬਿਆਨ ਨੇ ਜਿਹੜੇ ਅੱਜ ਦਾਗੇ ਜਾ ਰਹੇ ਆ ਕਿ ਉਹ ਮੁਖੀ ਨੇ ਜਿਹੜਾ ਕਿ ਕਿਸਾਨਾਂ ਦੀ ਜ਼ਮੀਨਾਂ ਦੱਬੀਆਂ ਤੇ ਉਸ ਡੇਰਾ ਜਿਹੜਾ ਬਿਆਸ ਵਾਲਾ ਗਾ, ਜੇਕਰ ਹੜ੍ਹ ਆਇਆ ਤਾਂ ਉਹਨੇ ਬੰਨ ਮਾਰਿਆ ਤਾਂ ਪੰਜਾਬ ਡੁੱਬਿਆ। ਬੜਾ ਕੁਝ ਨਿਕਲ ਕੇ ਲੋਕ ਕਹਿ ਰਹੇ ਆ ਇਹ ਗੱਲਾਂ। ਬਲਦੇਵ ਸਿੰਘ ਸਿਰਸਾ ਇੱਕ ਕਿਸਾਨ ਵਿੰਗ ਦਾ ਆਗੂ ਵੀ ਆ ਤੇ ਇੱਕ ਸਿੱਖ ਆਗੂ ਵੀ ਹੈ, ਜਥੇਬੰਦੀ ਦਾ ਆਗੂ ਵੀ ਆ ਤੇ ਸ਼ਾਇਦ ਉਹ ਸ਼੍ਰੋਮਣੀ ਕਮੇਟੀ 'ਚ ਵੀ ਰਿਹਾ ਹੋਵੇ। ਉਹਨੇ ਵੀ ਕਈ ਵਾਰ ਵੱਡੇ ਸਵਾਲ ਚੁੱਕੇ ਆ ਤੇ ਕਿ ਜਿਹੜਾ ਕਿ ਰੱਬ ਆਪਣੇ ਆਪ ਨੂੰ ਰੱਬ ਕਹਾਉਂਦਾ ਹੋਵੇ, ਜਿਹਨੂੰ ਦੁਨੀਆ ਮੰਨਦੀ ਹੋਵੇ, ਜਿਹਦੇ ਕਿ ਲੱਖਾਂ ਏਕੜ ਜ਼ਮੀਨ ਅਕਵਾਇਰ ਕੀਤੀ ਹੋਵੇ ਕਿਸਾਨਾਂ ਦੀ, ਜਿਹਨੇ ਪਤਾ ਨਹੀਂ ਕਿ ਕਿੰਨਾ ਕੁ ਧਨ ਮਾਲ, ਕਿੰਨਾ ਕੁ ਕਰੋੜਾਂ ਅਰਬਾਂ ਰੁਪਈਆ ਇਕੱਠਾ ਹੁੰਦਾ, ਜਿਹਦੇ ਆਪਦੇ ਬੱਚੇ ਆ ਕੈਨੇਡਾ ਅਮਰੀਕਾ ਦੇ ਵਿੱਚ ਆ ਤੇ ਦੂਜੇ ਲੋਕਾਂ ਨੂੰ ਬੁੱਧੂ ਬਣਾ ਕੇ ਤੇ ਉਹਨਾਂ ਤੋਂ ਰੁਪਈਆ ਇਕੱਠਾ ਕਰ ਰਿਹਾਗਾ, ਤੇ ਉਹ ਰੱਬ ਮਜੀਠੀ ਦੇ ਦਵਾਰ ਤੇ ਜਾਂਦਾ, ਦਵਾਰ ਤੇ ਨਹੀਂ ਜੇਲ੍ਹ ਦੇ ਵਿੱਚ ਜਾਂਦਾ, ਮਜੀਠੀ ਦੇ ਨਾਲ ਅੱਧਾ ਘੰਟਾ ਮੁਲਾਕਾਤ ਕਰਦਾ ਤੇ ਮਜੀਠੀਆ ਉਹਦੇ ਦਾ ਕਹਿ ਰਿਹਾ ਜੀ ਮੈਨੂੰ ਬੜਾ ਉਹਦੇ ਦਾ ਜਿਹੜਾ ਕਿ ਮੈਨੂੰ ਚੜ੍ਹਦੀ ਕਲਾ ਦਾ ਬਲ ਬਖਸ਼ਿਆ। ਮਤਲਬ ਇਹਦਾ ਇਹ ਆ ਕਿ ਸਾਨੂੰ ਗੁਰੂ ਤੇ ਕੋਈ ਭਰੋਸਾ ਨਹੀਂ ਤੇ ਇਸ ਕਰਕੇ ਇਹਨਾਂ ਡੇਰਾ ਦਾਰ ਜਿਹੜੇ ਇਹ ਫੈਲਾਏ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਇਹ ਸਾਡੇ ਸਿਆਸਤਦਾਨਾਂ ਦਾ ਜਿਹੜਾ ਜੜ ਲਾਈ ਹੈ ਇਹਨਾਂ ਨੇ, ਜਿਹੜੇ ਸਭ ਤੋਂ ਵੱਡੇ ਡੇਰਾਦਾਰ ਨੇ, ਚਾਹੇ ਉਹ ਡੇਰਾ ਸਰਸਾ ਸਾਧ ਹੋਵੇ, ਚਾਹੇ ਰਾਮਪਾਲ ਹੋਵੇ, ਚਾਹੇ ਆਸਾ ਰਾਮ ਹੋਵੇ, ਚਾਹੇ ਬਿਆਸ ਵਾਲਾ ਹੋਵੇ, ਚਾਹੇ ਨੂਰ ਮਹਿਲੇ ਵਾਲਾ ਹੋਵੇ, ਚਾਹੇ ਹੋਰ ਇੱਕਾ ਦੁੱਕਾ ਹੋਣਾ, ਇਹ ਜਿਹੜੇ ਸਾਡੇ ਸਿਆਸਤਦਾਨ ਲੋਕ ਨੇ, ਜਿਨ੍ਹਾਂ ਨੇ ਸਿਆਸੀ ਰੋਟੀਆਂ ਖਾਤਰ, ਜਿਨ੍ਹਾਂ ਨੇ ਚਾਰ ਚੰਦ ਵੋਟਾਂ ਖਾਤਰ ਜਿੱਥੇ ਪੰਜਾਬ ਦਾ ਬੇੜਾ ਗਰਕ ਕੀਤਾ, ਤੇ ਉੱਥੇ ਇਹ ਡੇ ਦੇਹਧਾਰੀ ਗੁਰੂ ਡੰਮਾ ਦੇ ਜਿਹੜਾ ਇਹ ਪੈਰੀ ਪੈਂਦੇ ਰਹੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜੀ ਗੱਲ ਪਹਿਲਾਂ ਮੈਂ ਤੁਹਾਨੂੰ ਕਹਿ ਕੇ ਹਟਿਆ ਕਿ ਉਹ ਗੱਲ ਕਰਨੀ ਬਹੁਤ ਮੰਦਭਾਗੀ ਆ। ਤੇ ਅਗਲੀ ਖਬਰ ਜੁੜੀ ਆ ਕਿ ਕਰਨਲ ਪਰਿਵਾਰ ਦੇ ਨਾਲ ਹੁਣ ਬਹੁਤੇ ਲੋਕਾਂ ਦੇ ਕਮੈਂਟ ਵੀ ਆ ਰਹੇ ਆ, ਫੋਨ ਵੀ ਆ ਰਹੇ ਆ ਕਿ ਕੋਈ ਨਵੀਂ ਅਪਡੇਟ ਦਿਓ। ਨਵੀਂ ਅਪਡੇਟ ਤਾਂ ਇਹ ਆ ਕਿ ਲਗਭਗ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਕਰਨਲ ਪਰਿਵਾਰ ਦਾ ਜਿਹੜਾ ਮਾਮਲਾ ਸੀ ਉਹ CBI ਨੂੰ ਜਿਹੜਾ ਸੌਂਪਿਆ ਗਿਆ ਹਾਈ ਕੋਰਟ ਵੱਲੋਂ, ਉਹ ਤੁਹਾਨੂੰ ਸਾਰਾ ਪਤਾ। ਹੁਣ CBI ਵੱਲੋਂ ਜਿਹੜਾ ਲਗਭਗ ਜਿਹੜੇ ਸਾਰੇ ਜਿਹੜੇ ਬਿਆਨ ਨੇ ਉਹ ਮੁਕੰਮਲ ਤੈਅ ਕਰ ਲਏ ਆ, ਜਿਹੜਾ ਕਿ ਪੁਸ਼ਪਿੰਦਰ ਬਾਠ ਦੇ ਪਰਿਵਾਰ ਦੇ ਜਿਹੜੇ ਬਿਆਨ ਆ ਕਲਮ ਬੰਦ ਕਰ ਲਏ ਆ, ਤੇ ਉਸ ਸਮੇਂ ਦੇ ਡਾਕਟਰ ਆ ਤੇ ਉਹਦੇ ਵੀ ਜਿਹੜੇ ਬਿਆਨ ਕਲਮ ਬੰਦ ਕਰ ਲਏ ਆ, ਤੇ ਪੁਲਿਸ ਵਾਲਿਆਂ ਦੇ ਵੀ ਲਗਭਗ ਸਾਰਿਆਂ ਦੇ ਹੋ ਚੁੱਕੇ ਆ, ਇੱਕਾ ਦੁੱਕਾ ਨੂੰ ਛੱਡ ਕੇ ਜਿਹੜੇ ਰਹਿ ਗਏ ਆ। ਮੈਨੂੰ ਲੱਗਦਾ ਕਿ ਇਸ ਜਾਂ ਅਗਲੇ ਮਹੀਨੇ ਦੇ ਵਿੱਚ ਵੱਡੀ ਸੁਣਵਾਈ ਹੋਣੀ ਆ, ਇਹਦੇ ਵਿੱਚ ਵੱਡੇ ਵੱਡੇ ਅਫਸਰ ਫਸਣਗੇ ਤੇ ਕਿਹੜੇ ਕਿਹੜਿਆਂ ਦੇ ਉੱਤੇ ਗੱਜ ਡਿੱਗੂਗੀ, ਇਹ ਬੜਾ ਅੱਜ ਸੋਚਣ ਵਾਲਾ ਮੁੱਦਾ ਗਾ। ਕਿਉਂਕਿ ਹੰਕਾਰ ਦੇ ਵਿੱਚ ਬੰਦਾ ਹੁੰਦਾ, ਜਦੋਂ ਮੋਢਿਆਂ ਤੇ ਫੀਤੀਆਂ ਲਵਾਉਣੀਆਂ ਹੁੰਦੀਆਂ, ਦਸ ਦਸ ਲੱਖ ਦਾ ਚਾਅ ਸੀ ਕਿ ਅਸੀਂ ਜਸਪ੍ਰੀਤ ਦਾ ਐਨਕਾਊਂਟਰ ਕਰਕੇ ਆਏ ਆ, ਅਸੀਂ ਤੇਰਾ ਵੀ ਕਰ ਦੇਵਾਂਗੇ, ਤੂੰ ਵੱਡਾ ਕਰਨਲ ਹੁੰਨਾ, ਜੋ ਵੀ ਕੁਛ ਉਹਨਾਂ ਨੇ ਉਦੋਂ ਕਿਹਾ। ਤੇ ਕਰਨਲ ਦੀ ਕੁੱਟਮਾਰ ਵੀ ਇਸ ਤਰ੍ਹਾਂ ਕੀਤੀ, ਕਿਉਂਕਿ ਜਦੋਂ ਬੰਦੇ ਬੰਦਾ ਮਾਰ ਸਕਦੇ ਆ, ਜਦੋਂ ਨੌਜਵਾਨ ਚੜ੍ਹਦੀ ਉਮਰ ਦਾ ਮਾਰ ਸਕਦੇ ਆ, ਤਾਂ ਉਹ ਕੁਛ ਵੀ ਕਰ ਸਕਦੇ ਆ। ਇਹ ਇੱਕ ਗੁੰਡਾ ਧਾਰੀ, ਮੈਂ ਕਹਿੰਦਾ ਵਰਦੀ ਦੇ ਵਿੱਚ ਦਰਿੰਦੇ ਹੁੰਦੇ ਇਹ ਲੋਕ। ਇਹਨਾਂ ਲੋਕਾਂ ਨੂੰ ਜਿੰਨੀ ਵੀ ਸਜ਼ਾ ਮਿਲੇ ਉਦੋਂ ਘੱਟ ਆ, ਇਹਨਾਂ ਨੂੰ ਸਖਤ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਆ। ਇਹ ਇਹ ਇਕੱਲਾ ਕਰਨਲ ਪਰਿਵਾਰ ਦਾ ਮਸਲਾ ਨਹੀਂ ਇੱਥੇ, ਇੱਥੇ ਜਾਂ ਇਕੱਲਾ ਜਸਪ੍ਰੀਤ ਸਿੰਘ ਮਸਲਾ ਨਹੀਂ ਇੱਥੇ। ਕਰੀਬ ਇਸ ਤੋਂ ਛੇ ਮਹੀਨਿਆਂ ਤੋਂ ਆਪਾਂ ਜੇਕਰ ਗੱਲ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਸੌ ਤੋਂ ਵੱਧ ਫੇਕ ਐਨਕਾਊਂਟਰ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚ ਅਨੇਕਾਂ ਨੌਜਵਾਨ ਜਿਹੜੇ ਕਿ ਜਾਨਾਂ ਗਈਆਂ ਨੇ, ਅਨੇਕਾਂ ਜਿਹੜੇ ਫੱਟੜ ਕਰਕੇ ਜਿਹੜਾ ਪੁਲਿਸ ਵੱਲੋਂ ਉਹਨਾਂ ਨੂੰ ਇਹ ਇੱਕ ਬਹਾਨਾ ਬਣਾਇਆ ਜਾਂਦਾ, ਸਟੋਰੀਆਂ ਘੜੀਆਂ ਜਾਂਦੀਆਂ। ਅਸੀਂ ਉਹਨੂੰ ਫੜਨ ਗਏ ਸੀ ਜੀ, ਉਹਨੇ ਅੱਗੇ ਸਾਡੇ ਤੇ ਗੋਲੀ ਚਲਾਤੀ, ਅਸੀਂ ਫਾਇਰਿੰਗ ਕਰ ਦਿੱਤਾ, ਉਹਦੇ ਵਿੱਚ ਐਨਕਾਊਂਟਰ ਹੋ ਗਿਆ। ਦੂਸਰੀ ਗੱਲ ਕਰਦੇ ਆ ਜੀ, ਅਸੀਂ ਫੜਿਆ ਹੋਇਆ ਗ੍ਰਿਫਤਾਰ ਕੀਤਾ ਤਾਂ ਉਹ ਤੋਂ ਅਸੀਂ ਅਸਲਾ ਕਢਾਉਣ ਗਏ ਤਾਂ ਉੱਥੋਂ ਜਦੋਂ ਅਸਲਾ ਕੱਢਿਆ ਤੇ ਉਹਨੇ ਸਾਡੇ ਪਾਰਟੀ ਉੱਤੇ ਫਾਇਰਿੰਗ ਕਰ ਦਿੱਤੀ ਤੇ ਉਹ ਜਿਹੜਾ ਮੁਕਾਬਲੇ ਦੇ ਵਿੱਚ ਮਾਰਿਆ ਗਿਆ।
ਤੀਸਰੀ ਕਹਾਣੀ ਇੱਕ ਹੋਰ ਘੜਦੇ ਆ, ਅਸੀਂ ਜੀ ਉੱਥੇ ਫਲਾਨੇ ਥਾਂ ਅਸੀਂ ਘੇਰਾ ਪਾਇਆ ਤੇ ਉਹਨਾਂ ਨੇ ਜਿਹੜਾ ਅੱਗੇ ਗੋਲੀਆਂ ਚਲਾ ਦਿੱਤੀ ਆ ਤੇ ਅਸੀਂ ਵੀ ਜਿਹੜੀਆਂ ਗੋਲੀ ਜਵਾਬੀ ਗੋਲੀਬਾਰੀ ਦੇ ਵਿੱਚ ਉਹ ਬੰਦੇ ਮਾਰੇ ਗਏ। ਜਾਣੀ ਕਿ ਸਾਰਾ ਪਲੈਨਿੰਗ ਤਹਿਤ ਸਾਰਾ ਕੁਝ ਸਟੋਰੀਆਂ ਇਹ ਪੁਲਿਸ ਘੜਦੀ ਹੈ। ਅੱਜ ਤੋਂ ਨਹੀਂ, ਮੈਂ ਪਹਿਲਾਂ ਵੀ ਕਹਿਣਾ ਕਿ ਨੱਬੇ ਬਾਨਵੇਂ ਦਹਾਕਿਆਂ ਤੋਂ ਘੜਦੀ ਆ ਰਹੀ ਆ। ਤੇ ਅਗਲੀ ਖਬਰ ਆ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਆ। ਹੁਣ ਕਰੀਬ ਉਨੱਤੀ ਸਾਲ ਹੋ ਗਏ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ। ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਈ ਜਗਤਾਰ ਸਿੰਘ ਹਵਾਰਾ ਦੋਨਾਂ ਨੂੰ ਇੱਕ ਸਮੇਂ ਜਿਹੜਾ ਫਾਂਸੀ ਦੀ ਸਜ਼ਾ ਹੁੰਦੀ ਆ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਵਕੀਲ ਨਹੀਂ ਕਰਦਾ, ਅਪੀਲ ਨਹੀਂ ਕਰਦਾ ਤੇ ਜਗਤਾਰ ਸਿੰਘ ਹਵਾਰਾ ਅਪੀਲ ਕਰਦਾ ਤੇ ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਜਿਹੜੀ ਉਹ ਰੱਦ ਹੋ ਜਾਂਦੀ ਆ। ਤੇ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਕਹਿੰਦਾ ਕਿ ਮੈਨੂੰ ਭਾਈ ਇਹਨਾਂ ਤੇ ਵਿਸ਼ਵਾਸ ਨਹੀਂ ਕੋਰਟ ਦੇ ਉੱਪਰ ਆ, ਬੇਸ਼ੱਕ ਉਹਦੀ ਅਪੀਲ ਦੀ ਅਰਜ਼ੀ ਦੋ ਹਜ਼ਾਰ ਦਸ ਦੇ ਵਿੱਚ ਆ ਸ਼੍ਰੋਮਣੀ ਕਮੇਟੀ ਵੱਲੋਂ ਪਾਈ ਗਈ ਆ, ਪਰ ਲਗਾਤਾਰ ਜਿਹੜਾ ਕਿ ਉਨੱਤੀ ਸਾਲ ਹੋ ਗਏ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਆ ਬਲਵੰਤ ਸਿੰਘ ਰਾਜੋਆਣਾ। ਮੈਂ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਿਹਾ ਕਿ ਉਹਦੀ ਕੋਈ ਦੁਸ਼ਮਣੀ ਨਹੀਂ ਸੀ ਬੇਅੰਤ ਸਿੰਘ ਦੇ ਨਾਲ ਕਿ ਉਹਨੇ ਮਾਰਨਾ ਸੀ, ਜਾਂ ਭਾਈ ਦਿਲਾਵਰ ਸਿੰਘ ਦੀ ਕੋਈ ਦੁਸ਼ਮਣੀ ਸੀ, ਜਾਂ ਬਾਕੀ ਸਿੰਘਾਂ ਦੀ ਕੋਈ ਦੁਸ਼ਮਣੀ ਸੀ। ਦੁਸ਼ਮਣੀ ਕੀ ਸੀ? ਜਦੋਂ ਸਾਡੇ ਸਿੱਖਾਂ ਦਾ ਘਾਣ ਕਰਨ ਲੱਗ ਪਿਆ ਬੰਦਾ, ਜਦੋਂ ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ, ਜਿਹੜੇ ਹਥਿਆਰਬੰਦ ਨਹੀਂ ਸੀ, ਜਿਹੜੇ ਕਿ ਜਿਨ੍ਹਾਂ ਨੇ ਕਿ ਆਪਾਂ ਇਹ ਸਿੱਧੇ ਸ਼ਬਦਾਂ ਵਿੱਚ ਕਹਿ ਦਈਏ ਕਿ ਕੁੱਤੇ ਦੇ ਡਾਂਗ ਨਹੀਂ ਮਾਰੀ ਜਾਂ ਰੋੜਾ ਨਹੀਂ ਮਾਰਿਆ, ਉਹਨਾਂ ਨੂੰ ਵੀ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਖਪਾ ਦਿੱਤਾ। ਬੇਗੁਨਾਹ ਲੋਕਾਂ ਨੂੰ ਜਿਹੜਾ ਕਰੀਬ ਦੋ ਢਾਈ ਲੱਖ ਮੁੰਡਾ ਜਿਹੜਾ ਉਸ ਬੇਅੰਤ ਸਿੰਘ ਦੀ ਸਰਕਾਰ ਮੌਕੇ ਜਿਹੜਾ ਇਹ ਖਪਾਇਆ ਗਿਆ ਵੱਖ-ਵੱਖ ਪੁਲਿਸ ਅਫਸਰਾਂ ਵੱਲੋਂ, ਜਿਨ੍ਹਾਂ ਨੂੰ ਕਿ ਅੱਜ C B I court ਵੱਲੋਂ ਜਿਹੜੀਆਂ ਸਜ਼ਾਵਾਂ ਵੀ ਹੋ ਰਹੀਆਂ ਨੇ, ਇਹ ਤੁਸੀਂ ਅੱਜ ਵੇਖ ਰਹੇ ਹੋ। ਤੇ ਭਾਈ ਹੁਣ ਬਲਵੰਤ ਸਿੰਘ ਰਾਜੋਆਣੇ ਦੀ ਫਾਂ ਜਿਹੜੀ ਫਾਂਸੀ ਦੀ ਤਰੀਕ ਆ, ਤੇ ਆਪਾਂ ਕਹਿ ਦਈਏ ਚਲੋ ਫਾਂਸੀ ਦੀ ਤਰੀਕ ਕਹਿ ਲਓ ਜਾਂ ਉਹਦੀ ਤਰੀਕ ਕਹਿ ਲਓ, ਕਿਉਂਕਿ ਜਦੋਂ ਫਾਂਸੀ ਹੋਣੀ ਆ ਨਹੀਂ ਹੋਣੀ ਇਹ ਅਗਲਾ ਸਟੈਪ ਆ, ਪਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਇਹ ਸਾਹਮਣੇ ਨਿਕਲ ਕੇ ਆ ਰਹੀ ਆ। ਜਦੋਂ ਸ਼੍ਰੋਮਣੀ ਕਮੇਟੀ ਨੇ ਵਕੀਲ ਕੀਤਾ ਸੀ ਮੁਕੁਲ ਰੋਹਤਗੀ, ਤਾਂ ਉਹਨਾਂ ਨੇ ਵੀ ਹਵਾਲਾ ਦਿੱਤਾ ਸੀ ਦੋ ਹਜ਼ਾਰ ਤੇਈ ਦੇ ਵਿੱਚ ਕਿ ਜਿਹੜਾ ਬੰਦਾ ਆਪਣੀ ਸਜ਼ਾ ਤੋਂ ਵੱਧ ਤੇ ਉਹਦਾ ਜੇਲ੍ਹ ਦੇ ਵਿੱਚ ਪਹਿਲੇ ਕੱਟ ਚੁੱਕੇ ਆ ਤਾਂ ਉਹਨੂੰ ਫਾਂਸੀ ਕਿਉਂ ਦਿੱਤੀ ਜਾ ਸਕਦੀ ਆ। ਪਰ ਹੁਣ ਜਿਹੜਾ ਸੁਪਰੀਮ ਕੋਰਟ ਨੇ ਇੱਕ ਵੱਡਾ ਇਹ ਜਿਹੜਾ ਨਿਰਣਾ ਲਿਆ, ਉਹਨਾਂ ਨੇ ਕਿਹਾ ਕਿ ਆਖਰੀ ਤਰੀਕ ਆ ਜਿਹੜੀ ਉਹ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਆ। ਜੇਕਰ ਪਹਿਲਾਂ ਪਹਿਲਾਂ ਕੇਂਦਰ ਦੀ ਸਰਕਾਰ ਆ, ਇਹ ਹੁਣ ਇਹ ਕੇਂਦਰ ਦੇ ਹੱਥ ਦੇ ਵਿੱਚ ਰਹਿ ਗਿਆ ਸਾਰਾ ਮਸਲਾ, ਬੀਜੇਪੀ ਦੇ ਹੱਥ ਦੇ ਵਿੱਚ ਰਹਿ ਗਿਆ ਸਾਰਾ ਮਸਲਾ, ਅਮਿਤ ਸ਼ਾਹ ਰਹਿ ਗਿਆ, ਪ੍ਰਧਾਨ ਮੰਤਰੀ ਰਹਿ ਗਿਆ, ਜਾਂ ਆਪਾਂ ਕਹਿੰਦੇ ਕਿ ਦੇਸ਼ ਦਾ ਰਾਸ਼ਟਰਪਤੀ, ਤੇ ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਇਹ ਜਿਹੜੀ ਕਮਾਂਡ ਆ, ਤੇ ਉਹ ਕਿਵੇਂ ਕਹਿ ਸਕਣਗੇ? ਉਹ ਕਹਿ ਦੇਣਗੇ ਕਿ ਇਹ ਨਿਰਦੋਸ਼ ਆ, ਇਹ ਕਦੀ ਨਹੀਂ ਕਹਿਣਗੇ ਉਹ, ਕਿਉਂਕਿ ਉਹਨਾਂ ਵੱਲੋਂ ਕਈ ਵਾਰੀ ਜਿਹੜਾ ਕਿ ਲੋਕ ਸਭਾ ਦੇ ਵਿੱਚ ਜਿਹੜਾ ਇਹ ਭਾਸ਼ਣ ਦਿੱਤਾ ਗਿਆ ਅਮਿਤ ਸ਼ਾਹ ਵੱਲੋਂ ਕਿ ਜਿਹੜਾ ਬੰਦਾ ਆਪਣੀ ਗਲਤੀ ਨੂੰ ਕਬੂਲ ਨਹੀਂ ਕਰਦਾ, ਅਸੀਂ ਉਹਦੇ ਉੱਤੇ ਰਹਿਮ ਕਿਵੇਂ ਕਰ ਲਈਏ, ਅਸੀਂ ਕਿਵੇਂ ਉਹਦੇ ਉੱਤੇ ਰਹਿਮ ਕਰ ਲਈਏ? ਇਹ ਵੱਡਾ ਸਵਾਲ ਆ ਆਪਣੇ ਆਪ ਦੇ ਵਿੱਚ। ਜਿਸ ਤਰ੍ਹਾਂ ਹੁਣ ਪੰਜਾਬ ਦੇ ਡੀਜੀਪੀ ਵੱਲੋਂ ਜਿਹੜਾ ਗੌਰਵ ਯਾਦਵ ਵੱਲੋਂ ਇਹ ਗੱਲ ਕਹੀ ਗਈ ਆ ਕਿ ਪੰਜਾਬ ਦੇ ਵਿੱਚ ਪੰਜਾਹ ਟੁਕੜੀਆਂ ਫੌਜ ਦੀਆਂ ਬੁਲਾ ਲਈਆਂ, ਤੇਰਾਂ ਟੁਕੜੀਆਂ ਤਾਂ ਜਿਹੜੀਆਂ ਕਿ ਵੱਖ-ਵੱਖ ਜ਼ਿਲ੍ਹੇ ਨੇ, ਜਿਹੜੇ ਕਿ ਸਰਹੱਦੀ ਜ਼ਿਲ੍ਹੇ ਆ ਨਾਲ ਲੱਗਦੇ, ਉਹਨਾਂ ਦੇ ਨਾਲ ਲਗਾਈਆਂ ਗਈਆਂ ਕਿ ਉਹਨਾਂ ਤੋਂ ਅਸਲਾ ਆਉਂਦਾ, ਉੱਥੋਂ ਜਿਹੜਾ ਕਿ ਨਸ਼ਾ ਆਉਂਦਾ, ਚਿੱਟਾ ਆਉਂਦਾ, ਹੋਰ ਕੁਝ ਆਉਂਦਾ ਗਾ, ਉੱਥੇ ਲਾਈ ਗਈ ਆ ਫੌਜ ਆ। ਦੂਸਰੇ ਪਾਸੇ ਕਿ ਫੌਜ ਨੂੰ ਜਿਹੜਾ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਵਿੱਚ ਲਾਉਣਾ, ਇਹ ਵੱਡੇ ਸੰਕੇਤ ਖੜੇ ਕਰਦਾ। ਵੱਡੇ ਸੰਕੇਤ ਕੀ ਆ ਕਿ ਭਾਈ ਆਉਣ ਵਾਲਾ ਟਾਈਮ ਆ ਪੰਦਰਾਂ ਅਕਤੂਬਰ ਨੂੰ ਕੁਝ ਵੀ ਹੋ ਸਕਦਾ। ਅਸੀਂ ਨਹੀਂ ਕਹਿੰਦੇ ਕਿ ਪ੍ਰਮਾਤਮਾ ਕਰੇ ਕਿ ਇਹ ਨਾ ਕਿ ਇਹੋ ਜਿਹਾ ਭਾਣਾ ਵਾਪਰੇ, ਨਾ ਇਹੋ ਜਿਹੀ ਸਿੱਖਾਂ ਨੂੰ ਕਿਤੇ ਦੁਬਾਰੇ ਇਹੋ ਜਿਹੀ ਚੀਜ਼ ਦੇਖਣੀ ਮਿਲੇ, ਕਿਉਂਕਿ ਸਿੱਖਾਂ ਨੇ ਜੋ ਜੋਖਮ ਜਿਹੜੇ ਜ਼ਖਮ ਨੇ ਉਹ ਪਹਿਲੇ ਹੀ ਬੜੇ ਹੰਢਾਏ ਆ ਤੇ ਅੱਲੇ ਆ। ਤੇ ਰਾਜੋਆਣੇ ਨੂੰ ਜੇਕਰ ਗੱਲ ਇਹ ਹੁੰਦੀ ਆ ਤਾਂ ਇਸ ਕਰਕੇ ਜਿਹੜਾ ਇਹ ਫੌਜ ਲਗਾਈ ਜਾ ਰਹੀ ਆ। ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਆ, ਜੇਕਰ ਪੰਦਰਾਂ ਅਕਤੂਬਰ ਨੂੰ ਇਹ ਗੱਲਬਾਤ ਹੁੰਦੀ ਆ, ਫਾਂਸੀ ਦੀ ਸਜ਼ਾ ਦੀ ਜੇਕਰ ਸੁਪਰੀਮ ਕੋਰਟ ਸੁਣਾਉਂਦੀ ਆ, ਤਾਂ ਪੰਜਾਬ ਦਾ ਮਾਹੌਲ ਤੇ ਜਿਹੜਾ ਵਿਗੜ ਸਕਦੇ ਆ। ਇਹਨੂੰ ਲੈ ਕੇ ਜਿਹੜਾ ਅਸੀਂ ਕਿਸੇ ਨੂੰ ਦੇਖੋ ਇਹ ਨਹੀਂ ਕਹਿੰਦੇ ਕਿ ਮਾਹੌਲ ਵਿਗੜ ਸਕਦਾ, ਨਹੀਂ ਵਿਗੜ ਸਕਦਾ, ਇਹ ਸਰਕਾਰ ਨੇ ਕੰਟਰੋਲ ਕਰਨਾ। ਇਹ ਜਿਹੜਾ ਲਾਅ ਆਰਡਰ ਦਾ ਮਸਲਾ ਹੁੰਦਾਗਾ, ਸਰਕਾਰਾਂ ਦੇ ਅਧੀਨ ਹੁੰਦਾਗਾ। ਜਿਸ ਤਰ੍ਹਾਂ ਜਿਹੜਾ ਫੌਜ ਲਗਾਈ ਜਾ ਰਹੀ ਆ, ਉਹ ਤੋਂ ਸੰਕੇਤ ਮਿਲਦੇ ਆ ਕਿ ਕੁਝ ਨਾ ਕੁਝ ਵੱਡਾ ਹੋਣ ਵਾਲਾਗਾ। ਇਸ ਵੀਡੀਓ ਤੇ ਸਾਰੇ ਤੇ ਆਪਣੇ ਕਮੈਂਟ ਤੇ ਰਾਏ ਜ਼ਰੂਰ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।